ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਛੱਡਣ ਤੋਂ ਪਹਿਲਾਂ ਆਪਣੀ ਕਲਗੀ ਤੇ ਚੋਲਾ ਕਿਸ ਸਿੰਘ ਨੂੰ ਬਖਸ਼ਿਸ਼ ਕੀਤਾ ਸੀ? ਉਹਨਾਂ ਕਲਗੀ ਤੇ ਚੋਲਾ ਬਾਬਾ ਸੰਗਤ ਸਿੰਘ ਨੂੰ ਸੌਂਪਿਆ ਜਾਂ ਬਾਬਾ ਜੀਵਨ ਸਿੰਘ ਨੂੰ? ਇਹ ਬਹਿਸ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਛਾਈ ਹੋਈ ਹੈ। ਕੁਝ ਪੰਥਕ ਹਲਕਿਆਂ ਵਿੱਚ ਵੀ ਇਸ ਦੀ ਚਰਚਾ ਹੋ ਰਹੀ ਹੈ। ਅਸੀਂ ਕੁਝ ਇਤਿਹਾਸਕ ਹਵਾਲਿਆਂ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਤਿਹਾਸਕ ਸਰੋਤ ਇਸ ਬਾਰੇ ਕੀ ਕਹਿੰਦੇ ਹਨ। ਅਸੀਂ ਇਸ ਵੀਡੀਓ ਰਾਹੀਂ ਇਹ ਦਾਅਵਾ ਬਿਲਕੁਲ ਨਹੀਂ ਕਰਦੇ ਕਿ ਜੋ ਅਸੀਂ ਕਹਿ ਰਹੇ ਹਾਂ ਉਹੀ ਸੱਚ ਹੈ। ਸਾਨੂੰ ਜੋ ਸਰੋਤ ਮਿਲੇ, ਅਸੀਂ ਉਹਨਾਂ ਸਰੋਤਾਂ ਦੇ ਆਧਾਰ ਤੇ ਹੀ ਆਪਣੀ ਗੱਲ ਰੱਖ ਰਹੇ ਹਾਂ। ਸੋ ਅਸੀਂ ਆਪਣੀ ਗੱਲ ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਭਗਵੰਤ ਪੁਰਖ ਦੇ ਹਵਾਲੇ ਨਾਲ ਸ਼ੁਰੂ ਕਰਦੇ ਹਾਂ। ਇਸ ਕਿਤਾਬ ਦੇ ਐਡੀਸ਼ਨ 6 ਦੇ ਪੰਨਾ 300 ਅਤੇ 301 ਉੱਤੇ ਵੇਰਵਾ ਦਿੰਦੇ ਹੋਏ ਸਤਵੀਰ ਸਿੰਘ ਲਿਖਦੇ ਹਨ, ਐਸੀ ਦਸ਼ਾ ਵਿੱਚ ਬੈਠ ਕੇ ਸਿੰਘਾਂ ਨੇ ਮਤਾ ਪਕਾਇਆ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਹੋਂਦ ਰਹੀ ਤਾਂ ਉਹ ਵਿਖੜੇ ਸਮੇਂ ਅਗਵਾਈ ਦੇ ਕੇ ਪੰਥ ਨੂੰ ਮੁੜ ਸੁਰਜੀਤ ਕਰ ਲੈਣਗੇ। ਦਿੱਤੀ ਸ਼ਹਾਦਤ ਪੰਥ ਲਈ ਕਾਰੀ ਸੱਟ ਹੋਵੇਗੀ। ਚਮਕੌਰ ਦੀ ਗੜ੍ਹੀ ਵਿੱਚ ਬਾਕੀ ਬਚੇ 10 ਸਿੰਘਾਂ ਨੇ ਪੰਜ ਪਿਆਰੇ ਚੁਣੇ ਅਤੇ ਭਾਈ ਦਇਆ ਸਿੰਘ ਦੀ ਅਗਵਾਈ 'ਚ ਹੁਕਮ ਸੁਣਾਇਆ ਕਿ ਗੁਰੂ ਸਾਹਿਬ ਉਸੇ ਰਾਤ ਹਵੇਲੀ ਛੱਡ ਜਾਣ। ਆਪੇ ਚੇਲਾ ਬਣਨ ਵਾਲੇ ਗੁਰੂ ਨੇ ਹੁਕਮ ਅੱਗੇ ਸਿਰ ਝੁਕਾਇਆ ਅਤੇ ਹਵੇਲੀ ਛੱਡ ਜਾਣਾ ਪ੍ਰਵਾਨ ਕੀਤਾ, ਪਰ ਇੱਕ ਸ਼ਰਤ ਲਗਾਈ ਕਿ ਉਹ ਗੜ੍ਹੀ ਛੱਡ ਜਾਣ ਸਮੇਂ ਦੁਸ਼ਮਣਾਂ ਨੂੰ ਵੰਗਾਰ ਜ਼ਰੂਰ ਪਾਉਣਗੇ। ਦਸ਼ਮੇਸ਼ ਪਿਤਾ ਨੇ ਤਿੰਨ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਸਾਰੀ ਬਿਉਂਤ ਦੱਸੀ ਅਤੇ ਬਾਕੀ ਸੱਤਾਂ ਵਿੱਚੋਂ ਆਪਣੇ ਮੁਹਾਂਦਰੇ ਵਾਲੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਕੇ ਅਤੇ ਆਪਣਾ ਪੁਸ਼ਾਕਾ ਪਵਾ ਕੇ ਉੱਚੀ ਮਮਟੀ ਉੱਤੇ ਬੈਠਣ ਦੀ ਤਜਵੀਜ਼ ਵੀ ਦੱਸੀ, ਤਾਂ ਕਿ ਕੁਝ ਦੇਰ ਇਹ ਭੁਲੇਖਾ ਬਣਿਆ ਰਹੇ। ਸੋ ਪ੍ਰਿੰਸੀਪਲ ਸਤਬੀਰ ਸਿੰਘ ਆਪਣੀ ਇਸ ਕਿਤਾਬ ਵਿੱਚ ਜ਼ਿਕਰ ਕਰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਗੀ ਅਤੇ ਚੋਲਾ ਬਾਬਾ ਸੰਗਤ ਸਿੰਘ ਨੂੰ ਬਖਸ਼ਿਆ ਸੀ। ਸੋ ਪ੍ਰਿੰਸੀਪਲ ਸਤਬੀਰ ਸਿੰਘ ਦੇ ਇਸ ਹਵਾਲੇ ਤੋਂ ਬਾਅਦ ਅਸੀਂ ਕੁਝ ਪੁਰਾਤਨ ਸਰੋਤਾਂ ਉੱਤੇ ਨਜ਼ਰ ਮਾਰਦੇ ਹਾਂ। ਜੇਕਰ ਪੁਰਾਤਨ ਹਵਾਲਿਆਂ ਦੀ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ ਗੁਰਬਿਲਾਸ ਪਾਤਸ਼ਾਹੀ ਦਸਵੀਂ ਭਾਈ ਕੋਇਰ ਸਿੰਘ ਦੇ ਪੰਨਾ ਨੰਬਰ 185-86 ਉੱਤੇ ਇਹੀ ਹਵਾਲਾ ਮਿਲਦਾ ਹੈ। ਇਹ ਗ੍ਰੰਥ ਸ੍ਰੀ ਗੁਰਸੋਭਾ ਤੋਂ ਬਾਅਦ ਦੂਜਾ ਸਭ ਤੋਂ ਅਹਿਮ ਤੇ ਪੁਰਾਤਨ ਸਰੋਤ ਹੈ। ਇਸ ਵਿੱਚ ਸਪਸ਼ਟ ਲਿਖਿਆ ਹੈ ਕਿ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਵੇਲੇ ਆਪਣਾ ਸਰੂਪ ਭਾਈ ਸੰਗਤ ਸਿੰਘ ਬੰਗੇਸ਼ਰੀ ਨੂੰ ਬਖਸ਼ਿਆ ਸੀ, ਕਿਉਂਕਿ ਉਹਨਾਂ ਦਾ ਮੁਹਾਂਦਰਾ ਗੁਰੂ ਸਾਹਿਬ ਨਾਲ ਮਿਲਦਾ ਸੀ। ਇਸ ਗ੍ਰੰਥ ਦੇ ਪੰਨਾ ਨੰਬਰ 180-81 ਉੱਤੇ ਚਮਕੌਰ ਦੀ ਗੜ੍ਹੀ ਵਿੱਚ ਆਖਰੀ ਬਚੇ ਸਿੰਘਾਂ ਵਿੱਚ ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ ਦੇ ਨਾਂ ਦਾ ਜ਼ਿਕਰ ਕੀਤਾ ਗਿਆ ਹੈ। ਦੂਜਾ ਪੁਰਾਤਨ ਸਰੋਤ ਸ੍ਰੀ ਗੁਰਸੋਭਾ ਕਵੀ ਸੈਨਾਪਤੀ ਦੀ ਲਿਖਤ ਹੈ। ਇਹ ਗ੍ਰੰਥ ਗੁਰੂ ਸਾਹਿਬ ਦੇ ਦਰਬਾਰੀ ਕਵੀ ਸੈਨਾਪਤੀ ਨੇ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਸਿਰਫ 3 ਸਾਲ ਬਾਅਦ ਲਿਖਿਆ ਸੀ। ਇਹ ਸਭ ਤੋਂ ਭਰੋਸੇਮੰਦ ਅਤੇ ਮੁੱਢਲਾ ਸਰੋਤ ਹੈ। ਸੈਨਾਪਤੀ ਇੱਥੇ ਚਮਕੌਰ ਦੀ ਜੰਗ ਦਾ ਅੱਖੀਂ ਡਿੱਠਾ ਅਤੇ ਬਹੁਤ ਨੇੜਲਾ ਹਾਲ ਬਿਆਨ ਕਰਦੇ ਹਨ। ਇਸ ਗ੍ਰੰਥ ਵਿੱਚ ਗੁਰੂ ਸਾਹਿਬ ਦੁਆਰਾ ਗੜ੍ਹੀ ਛੱਡਣ ਅਤੇ ਪਿੱਛੇ ਸਿੰਘਾਂ ਦੇ ਰਹਿਣ ਦਾ ਜ਼ਿਕਰ ਹੈ। ਗੰਡਾ ਸਿੰਘ ਦੀ ਪ੍ਰਕਾਸ਼ਿਤ 1967 ਵਾਲੇ ਪਹਿਲੇ ਸ੍ਰੀ ਗੁਰਸੋਭਾ ਸੰਖੇਪ ਵਿੱਚ ਸੰਤ ਸਿੰਘ ਨੂੰ ਕਲਗੀ ਦਾ ਸਾਫ਼ ਜ਼ਿਕਰ ਕਰਦੇ ਹਨ। ਤੀਜਾ ਪੁਰਾਤਨ ਸਰੋਤ ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਦਾ ਹੈ। ਇੱਕ ਹੋਰ ਸਭ ਤੋਂ ਪ੍ਰਮੁੱਖ ਪੁਰਾਤਨ ਸਰੋਤ ਵਿੱਚ ਖਾਲਸੇ ਦੀ ਪੁਰਾਤਨ ਰਵਾਇਤਾਂ ਦੇ ਆਧਾਰ ਤੇ ਰਤਨ ਸਿੰਘ ਭੰਗੂ ਲਿਖਦੇ ਹਨ ਕਿ ਗੁਰੂ ਸਾਹਿਬ ਨੇ ਆਪਣੀ ਜਗ੍ਹਾ ਬਿਠਾ ਕੇ ਕਲਗੀ ਭਾਈ ਸੰਤ ਸਿੰਘ ਦੇ ਸੀਸ ਉੱਤੇ ਸਜਾਈ ਅਤੇ ਪੋਸ਼ਾਕ ਪਹਿਨਾਈ। ਇਸ ਤੋਂ ਅੱਗੇ ਗੱਲ ਕਰਦੇ ਹਾਂ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਕਵੀ ਸੰਤੋਖ ਸਿੰਘ ਵਾਲਾ। ਸਿੱਖ ਇਤਿਹਾਸ ਦੇ ਮਹਾਨ ਲਿਖਾਰੀ ਕਵੀ ਸੰਤੋਖ ਸਿੰਘ ਨੇ ਇਸ ਗ੍ਰੰਥ ਵਿੱਚ ਸਪਸ਼ਟ ਲਿਖਿਆ ਹੈ ਕਿ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਸਮੇਂ ਆਪਣੀ ਕਲਗੀ ਅਤੇ ਜਿਗਾ ਭਾਈ ਸੰਤ ਸਿੰਘ ਦੇ ਸੀਸ ਤੇ ਸਜਾਈ ਤੇ ਸਾਫ਼-ਸਾਫ਼ ਜ਼ਿਕਰ ਕੀਤਾ ਕਿ ਭਾਈ ਸੰਤ ਸਿੰਘ ਅਤੇ ਭਾਈ ਸੰਗਤ ਸਿੰਘ ਦੋਵੇਂ ਉੱਥੇ ਇਕੱਠੇ ਅਤੇ ਆਖਰੀ ਯੋਧੇ ਸਨ। ਮਹਾਨ ਕੋਸ਼ ਵਿੱਚ ਵੀ ਇਸੇ ਗ੍ਰੰਥ ਦਾ ਹਵਾਲਾ ਦੇ ਕੇ ਲਿਖਿਆ ਗਿਆ ਹੈ। ਹਵਾਲਾ ਗੁਰਪ੍ਰਤਾਪ ਸੂਰਜ ਅਨੁਸਾਰ ਦਸ਼ਮੇਸ਼ ਜੀ ਨੇ ਚਮਕੌਰ ਦੇ ਮੁਕਾਮ ਖਾਲਸੇ ਨੂੰ ਗੁਰਤਾ ਦੇਣ ਸਮੇਂ ਸੰਤ ਸਿੰਘ ਨੂੰ ਤੁਰਰਾ ਅਤੇ ਕਲਗੀ ਪਹਿਨਾਈ। ਐਡੀਸ਼ਨ 6, ਪੰਨਾ ਨੰਬਰ 332। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਪੰਨਾ ਨੰਬਰ 49 ਅਤੇ 59 ਉੱਤੇ ਭਾਈ ਸੰਤ ਸਿੰਘ ਅਤੇ ਭਾਈ ਸੰਗਤ ਸਿੰਘ ਦੋਵਾਂ ਦਾ ਹੀ ਜ਼ਿਕਰ ਕਰਦੇ ਹਨ, ਪਰ ਇਸ ਸੰਬੰਧੀ ਭਾਈ ਜੀਵਨ ਸਿੰਘ ਦਾ ਕਿਤੇ ਵੀ ਜ਼ਿਕਰ ਨਹੀਂ ਹੈ। ਸੋ ਸਵਾਲ ਇਹ ਹੈ ਕਿ ਜੇ 18ਵੀਂ ਸਦੀ, 19ਵੀਂ ਸਦੀ, 20ਵੀਂ ਸਦੀ, ਜਾਣੀ 1711 ਤੋਂ ਲੈ ਕੇ 1960 ਤੱਕ 250 ਸਾਲ ਦੇ ਪੁਰਾਤਨ ਗ੍ਰੰਥਾਂ ਦੇ ਵਿੱਚ ਸਿਰਫ ਸੰਤ ਸਿੰਘ ਜਾਂ ਸੰਗਤ ਸਿੰਘ ਦਾ ਜ਼ਿਕਰ ਕੀਤਾ ਗਿਆ ਹੈ, ਤਾਂ ਭਾਈ ਜੀਵਨ ਸਿੰਘ ਦਾ ਹਵਾਲਾ ਕਿੱਥੋਂ ਆਉਂਦਾ? ਦਰਅਸਲ ਇਸ ਦੇ ਬਾਰੇ ਚਰਚਾ 1950-60 ਦੇ ਦਹਾਕੇ ਵਿੱਚ ਇੱਕ ਨਵੀਂ ਲਿਖਤ ਨਾਲ ਹੁੰਦੀ ਹੈ। ਇਸ ਕਿਤਾਬ ਦਾ ਨਾਂ ਹੈ 10 ਗੁਰਕਥਾ। ਇਹ ਕਿਤਾਬ ਜਿਹੜੀ ਹੈ ਪਾਕਿਸਤਾਨ ਦੀ ਲਾਹੌਰ ਲਾਇਬ੍ਰੇਰੀ ਤੋਂ ਮਿਲੀ ਸੀ, ਪਰ ਇਸ ਵਿੱਚ ਦਿੱਤੇ ਗਏ ਹਵਾਲੇ ਅਤੇ ਤੱਥਾਂ ਦੇ ਉੱਤੇ ਸਿੱਖ ਵਿਦਵਾਨ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਹਨ। ਭਾਵੇਂ ਕਿ ਕਿਹਾ ਜਾਂਦਾ ਹੈ ਕਿ ਇਹ ਗ੍ਰੰਥ ਕਵੀ ਕੰਕਣ ਦੇ ਨਾਂ ਹੇਠ ਪ੍ਰਕਾਸ਼ਿਤ ਹੋਇਆ ਸੀ, ਪਰ ਇਸ ਦਾ ਖਰੜਾ 1956 ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਦੁਆਰਾ ਲਾਹੌਰ ਦੀ ਲਾਇਬ੍ਰੇਰੀ ਵਿੱਚ ਲੱਭਿਆ ਗਿਆ ਸੀ। ਸ੍ਰੀ ਗੁਰਸੋਭਾ ਅਤੇ ਹੋਰ ਇਤਿਹਾਸਕ ਪ੍ਰਮਾਣਾਂ ਵਾਂਗੂ ਜਾਂ ਗ੍ਰੰਥਾਂ ਵਾਂਗੂ ਇਸ ਦਾ ਹੋਰ ਖਰੜਾ ਕਿਤੇ ਵੀ ਨਹੀਂ ਹੈ ਅਤੇ 1967 ਵਿੱਚ ਇਹ ਪਹਿਲੀ ਵਾਰ ਛਾਪਿਆ ਗਿਆ ਸੀ। ਇਸੇ ਲਈ ਪ੍ਰਮੁੱਖ ਇਤਿਹਾਸਕਾਰ, ਪੰਥਕ ਸਿਧਾਂਤਕਾਰ ਅਤੇ ਜਥੇ ਇਸ ਵਿੱਚ ਦਰਜ ਘਟਨਾਵਾਂ ਨੂੰ ਸ਼ੱਕੀ ਮੰਨਦੇ ਹਨ, ਕਿਉਂਕਿ 1711 ਤੋਂ ਲੈ ਕੇ 1843 ਤੱਕ ਦੇ ਪ੍ਰਮਾਣਿਕ ਗ੍ਰੰਥਾਂ ਦੇ ਉਲਟ ਇਸ ਵਿੱਚ ਤੱਥ ਪੇਸ਼ ਕੀਤੇ ਗਏ ਹਨ। ਸਭ ਤੋਂ ਵੱਡੀ ਗੱਲ ਕਿ ਰਤਨ ਸਿੰਘ ਭੰਗੂ ਦੇ ਪੰਥ ਪ੍ਰਕਾਸ਼ ਦੇ ਸ਼ਬਦ ਸੰਤ ਸਿੰਘ ਬਿਠਾਇਆ ਥਾਪ, ਨਿਜ ਕਲਗੀ ਸਿਰ ਦੇਈ ਲਗਾਏ, ਦਈ ਪੁਸ਼ਾਕ ਆਪਣੀ ਪਹਿਰਾਏ ਨੂੰ ਬਿਲਕੁਲ ਐਵੇਂ ਹੀ ਕਾਪੀ ਕਰਕੇ ਇਸ ਪ੍ਰਕਾਰ ਜੀਵਨ ਸਿੰਘ ਦਾ ਨਾਮ ਐਡ ਕਰਕੇ ਪੇਸ਼ ਕਰ ਦਿੱਤਾ ਗਿਆ। ਸੋ ਰਤਨ ਸਿੰਘ ਭੰਗੂ ਦੇ ਗ੍ਰੰਥ ਦੇ ਵਿੱਚ ਜਿਹੜੀ ਕਵਿਤਾ ਜਾਂ ਜਿਹੜੀਆਂ ਤੁਕਾਂ ਮਿਲਦੀਆਂ ਹੈ, ਉਸ ਨੂੰ ਕਾਪੀ ਕਰਕੇ ਸੰਤ ਸਿੰਘ ਦੀ ਜਗ੍ਹਾ ਜੀਵਨ ਸਿੰਘ ਦਾ ਨਾਂ ਜੋੜ ਦਿੱਤਾ ਹੈ। ਬਾਕੀ ਪੂਰੀ ਦੀ ਪੂਰੀ ਜਿਹੜੀ ਰਚਨਾ ਹੈ ਉਹ ਸੇਮ ਹੈ। ਜਿਵੇਂ ਨਿਜ ਕਲਗੀ ਸਿਰ ਦੇਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਈ, ਤਜ ਗੜ੍ਹੀ ਗੁਰੂ ਗੋਬਿੰਦ ਸਿੰਘ ਜਾਏ। ਸੋ ਇਸ ਤਰ੍ਹਾਂ ਇਹ ਕਾਪੀ ਕੀਤੇ ਸ਼ਬਦਾਂ ਤੋਂ ਅਜਿਹਾ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਤੱਥਾਂ ਨੂੰ ਤੋੜਿਆ ਮਰੋੜਿਆ ਗਿਆ। ਇਸ ਮਾਮਲੇ ਦਾ ਇੱਕ ਤੱਥ ਹੋਰ ਵੀ ਹੈ ਜਿਹੜਾ ਪ੍ਰਿੰਸੀਪਲ ਸਤਬੀਰ ਸਿੰਘ ਹੋਣੀ ਪੇਸ਼ ਕਰਦੇ ਹਨ। ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਭਗਵੰਤ ਪੁਰਖ ਦੇ ਐਡੀਸ਼ਨ 6 ਅਤੇ ਪੰਨਾ ਨੰਬਰ 193 ਉੱਤੇ ਸਰਸਾ ਨਦੀ ਦੇ ਕੰਢੇ ਦਾ ਜਿਹੜਾ ਲੜਾਈ ਦਾ ਜ਼ਿਕਰ ਕੀਤਾ ਗਿਆ ਹੈ, ਉਸ ਵਿੱਚ ਭਾਈ ਜੀਵਨ ਸਿੰਘ ਦੀ ਸ਼ਹਾਦਤ ਦੀ ਗੱਲ ਕੀਤੀ ਗਈ ਹੈ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਹਨ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਵਜ਼ੀਰ ਖਾਨ ਨੇ ਸਰਸੇ ਵੱਲ ਫੌਜੀ ਦਸਤੇ ਭੇਜ ਦਿੱਤੇ। ਭਾਈ ਉਦੈ ਸਿੰਘ, ਜਿਨ੍ਹਾਂ ਰਾਜਾ ਕੇਸਰੀ ਚੰਦ ਦਾ ਸਿਰ ਉਤਾਰਿਆ ਸੀ, ਨੇ ਇਹਨਾਂ ਮੁਗਲ ਫੌਜੀ ਦਸਤਿਆਂ ਨਾਲ ਟੱਕਰ ਲਈ, ਪਰ ਮੁਗਲਾਂ ਦੀ ਨਫਰੀ ਵੱਧ ਹੋਣ ਕਾਰਨ ਭਾਈ ਉਦੈ ਸਿੰਘ ਸ਼ਹੀਦ ਹੋ ਗਏ। ਉਹਨਾਂ ਦੀ ਥਾਂ ਭਾਈ ਜੀਵਨ ਸਿੰਘ, ਜਿਨ੍ਹਾਂ ਦਿੱਲੀ ਤੋਂ ਗੁਰੂ ਤੇਗ ਬਹਾਦਰ ਦਾ ਸੀਸ ਲਿਆਂਦਾ ਸੀ, ਉਹਨਾਂ ਮੁਗਲ ਫੌਜ ਨੂੰ ਠੱਲ ਪਾ ਦਿੱਤੀ। ਪਰ ਜਦੋਂ ਉਹਨਾਂ ਡਿੱਠਾ ਕਿ ਬਾਬਾ ਅਜੀਤ ਸਿੰਘ ਘੇਰੇ ਵਿੱਚ ਆ ਗਏ ਹਨ ਤਾਂ ਉਹਨਾਂ ਆਪਣਾ ਮੂੰਹ ਉਧਰ ਕੀਤਾ। ਬਾਬਾ ਅਜੀਤ ਸਿੰਘ ਤਾਂ ਸਰਸਾ ਪਾਰ ਕਰ ਗਏ, ਪਰ ਭਾਈ ਜੀਵਨ ਸਿੰਘ ਉੱਥੇ ਹੀ ਸ਼ਹੀਦ ਹੋ ਗਏ। ਸੋ ਇਹ ਜਿਹੜੇ ਇਤਿਹਾਸਕ ਹਵਾਲੇ ਮਿਲਦੇ ਆ, ਇਸ ਮੁਤਾਬਕ ਜਿਹੜੇ ਪੁਰਾਤਨ ਹਵਾਲਿਆਂ ਦੇ ਵਿੱਚ ਗੱਲ ਕਹੀ ਗਈ ਹੈ, ਉਹਦੇ ਵਿੱਚ ਬਾਬਾ ਸੰਗਤ ਸਿੰਘ ਔਰ ਸੰਤ ਸਿੰਘ ਦੋਵਾਂ ਦੇ ਨਾਂ ਆਉਂਦੇ ਨੇ ਤੇ ਜਿਹੜਾ ਭਾਈ ਜੀਵਨ ਸਿੰਘ ਦਾ ਨਾਂ ਹੈ ਉਹ 1956 ਦੇ ਵਿੱਚ ਜਿਹੜੀ ਲਾਹੌਰ ਲਾਇਬ੍ਰੇਰੀ ਤੋਂ ਇੱਕ ਕਿਤਾਬ ਮਿਲੀ ਕੰਕਣ ਕਵੀ ਵਾਲੀ, ਉਸ ਦੇ ਵਿੱਚ ਹੀ ਭਾਈ ਜੀਵਨ ਸਿੰਘ ਦਾ ਹਵਾਲਾ ਮਿਲਦਾ ਹੈ। ਅਤੇ ਜਾਣਕਾਰ ਦੱਸਦੇ ਹਨ ਕਿ ਉਸ ਦੇ ਵਿੱਚ ਵੀ ਜਿਹੜੀ ਰਤਨ ਸਿੰਘ ਭੰਗੂ ਹੋਣਾਂ ਦੀ ਤੁਕ ਹੈ, ਜਿਸ ਦੇ ਵਿੱਚ ਉਹ ਸੰਤ ਸਿੰਘ ਦਾ ਜ਼ਿਕਰ ਕਰਦੇ ਹਨ, ਉਸ ਨੂੰ ਕਾਪੀ ਕਰਕੇ ਸੰਤ ਸਿੰਘ ਦੀ ਜਗ੍ਹਾ ਬਾਬਾ ਜੀਵਨ ਸਿੰਘ ਦਾ ਨਾਂ ਉਸ ਦੇ ਵਿੱਚ ਜੋੜਿਆ ਗਿਆ। ਤੇ ਪ੍ਰਿੰਸੀਪਲ ਸਤਬੀਰ ਸਿੰਘ ਦੀ ਲਿਖਤ ਇਹ ਵੀ ਦਾਅਵਾ ਕਰਦੀ ਹੈ ਕਿ ਬਾਬਾ ਜੀਵਨ ਸਿੰਘ ਦੀ ਸ਼ਹਾਦਤ ਸਰਸਾ ਦੇ ਕੰਢੇ ਪਹਿਲਾਂ ਹੀ ਹੋ ਜਾਂਦੀ ਹੈ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਛੱਡਿਆ ਤੇ ਉਦੋਂ ਮੁਗਲਾਂ ਦੀ ਫੌਜ ਨੇ ਪਿੱਛਾ ਕੀਤਾ ਤੇ ਉੱਥੇ ਭਾਈ ਉਦੈ ਸਿੰਘ ਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਬਾਬਾ ਜੀਵਨ ਸਿੰਘ ਹੋਣਾਂ ਦੀ ਵੀ ਸ਼ਹਾਦਤ ਉੱਥੇ ਹੀ ਹੋ ਜਾਂਦੀ ਹੈ। ਸੋ ਇਹ ਜਿਹੜੇ ਤੱਥ ਸਾਹਮਣੇ ਆਉਂਦੇ ਆ, ਸੋ ਉਸ ਦੇ ਵਿੱਚ ਭਾਈ ਜੀਵਨ ਸਿੰਘ ਨੂੰ ਕਲਗੀ ਦੇਣ ਤੇ ਜਾਂ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕਰਨ ਦਾ ਕੋਈ ਜਿਹੜਾ ਸਾਡੇ ਸਾਹਮਣੇ ਫਿਲਹਾਲ ਇਸ ਤਰ੍ਹਾਂ ਦਾ ਸਰੋਤ ਨਹੀਂ ਆਉਂਦਾ, ਸਿਵਾਏ ਕੰਕਣ ਕਵੀ ਦੇ 1956 ਵਿੱਚ ਲੱਭੇ ਖਰੜੇ ਤੋਂ ਬਿਨਾਂ। ਧੰਨਵਾਦ।